ਤੇ ਮੇਰੇ ਸਾਥੀ ਡਾਕਟਰ ਜਦੀ ਸਿੰਘ ਜੀ ਮੈਂ ਜਿਹੜੀ ਤੁਹਾਨੂੰ ਤਕਲੀਫ ਹੋਈ ਥੀ ਐ ਪੈਸ ਵਾਲਿਆਂ ਨੂੰ ਉਹ ਬੜੇ ਇੰਪੋਰਟੈਂਟ ਇਸ਼ੂਸ ਆ ਇੱਕ ਤਾਂ ਜਿਸ ਤਰ੍ਹਾਂ ਇਹ ਸਰਕਾਰ ਕਾਨੂੰਨ ਦੀਆਂ ਧੱਜੀਆਂ ਢਾਉਣ ਲੱਗੀ ਹੋਈ ਐ ਉਹ ਸਿਲਸਲੇ ਤੁਹਾਡੇ ਨਾਲ ਗੱਲ ਕਰਨੀ ਐ ਤੇ ਇੱਕ ਇਸ ਸਰਕਾਰ ਵਿੱਚ ਜਿਹੜੀ ਇਮਾਨਦਾਰੀ ਦਾ ਨਾਰਾ ਦੇ ਕੇ ਆਈ ਸੀ ਕਿ ਕ腐ਸ਼ਨ ਕਿਵੇਂ ਹੋ ਰਹੀਆ ਉਹ ਇਸ਼ੂ ਡਾਕਟਰ ਜੀ ਮੈਂ ਤੁਹਾਡੇ ਨਾਲ ਡਿਸਕਸ ਕਰਨੀ ਐ ਮੈਂ ਇਸ ਗੱਲ ਤੋਂ ਚਿੰਤਤ ਵੀ ਹਾਂ ਇਸ ਕਰਕੇ ਕਿ ਜਦੋਂ ਕਾਨੂੰਨ ਦਾ ਰਾਜ ਖਤਮ ਹੋ ਜਵੇ ਤੇ ਉਦੋਂ ਫੇਰ ਉਹਦਾ ਰਿਜ਼ਲਟ ਕੀ ਹੁੰਦਾ ਵਾਇਲੈਂਸ ਹੁੰਦੀ ਹੈ ਜਦ ਸਟੇਟ ਦੇ ਲੋਕਾਂ ਨੂੰ ਇਹ ਵਿਸ਼ਵਾਸ ਹੋ ਜਵੇ ਕਿ ਰੂਲ ਆਫ ਲਾ ਨੀ ਹੈ ਇੱਥੇ ਜੰਗਲ ਰਾਜ ਹੈ ਫਿਰ ਉੱਥੇ ਲੋਕ ਇਹ ਚੀਜ਼ ਵਿੱਚ ਪੈ ਜਾਂਦੇ ਆ ਕਿ ਆਪਣਾ ਮर्जी ਦਾ ਜੀ ਕਰਦਾ ਜੋ ਕਰਦਾ ਹੈ ਵਾਇਲੈਂਟ ਮੂਵਮੈਂਟ ਸ਼ੁਰੂ ਹੋ ਜਾਂਦੀਆਂ ਨੇ ਹੁਣ ਸਲਾਰ ਵਿਕਰਮ ਸਿੰਘ ਜੀ ਟੀਆ ਤੇ ਇੱਕ ਝੂਠਾ ਕੇਸ ਛਟੋਪਾਤੀ ਆ ਪਾ ਗਿਆ 4 ਸਾਲ ਵਿੱਚ ਕੁੱਤਣਾ ਬਣਿਆ ਇੱਕ ਇਹਨਾਂ ਨੂੰ ਪਤਾ ਹੀ ਨਾ ਲੱਗਿਆ ਕਿ ਅਸੀਂ ਇਹ ਨਸ਼ੇ ਦਾ ਕੇਸ ਪਾਉਣਾ ਹੈ ਕਿ ਅਸੀਂ ਡਿਸਪਰਪਰਿਸ਼ਨ ਦੇ ਅਸੈਕਟਸ ਦਾ ਪਾਉਣਾ ਉਹ ਕੇਸ ਪਾਤਾ ਤੇ ਜਿਸ ਦਿਨੇ ਘਰ ਗਏ ਨੇ without disclosing their identity without any search warrants ਇਹਨਾਂ ਨੇ ਮਜੀਠੀਆ ਸਾਹਿਬ ਦੇ ਘਰ ਜਾ ਕੇ ਸਰਚ ਸ਼ੁਰੂ ਕਰ ਦਿੱਤੀ ਤੇ ਮਜੀਠੀਆ ਸਾਹਿਬ ਨੇ ਤੇ ਉਹਨਾਂ ਦੇ ਪਰਿਵਾਰ ਨੇ ਇੱਕੋ ਗੱਲ ਕਹੀ ਕਿ ਤੁਸੀਂ ਸਾਨੂੰ ਆਪਣੀ ਆਈਡੈਂਟੀਟੀ ਦਾ ਡਿਸਕਲੋਸ ਕਰੋ ਤੁਸੀਂ ਪਲੇਨ ਕਲੋਸ ਚ ਤੇ ਜੇ ਅਸੀਂ ਸਟ੍ਰਿਕਟਲੀ ਕਾਨੂੰਨ ਦੇ ਮੁਤਾਬਿਕ ਚਾਈਏ ਤਾਂ ਜਿਹੜੇ ਕਿਉਂਕਿ ਮਜੀਠੀਆ ਸਾਹਿਬ ਜ਼ੈਡ ਸਕਿਉਰਟੀ ਪ੍ਰੋਟੈਕਟਿਵ ਨੇ ਉਹਨਾਂ ਦੇ ਘਰ ਜਾਦੇ ਐ ਕੋਈ ਉਪਰੇ ਬੰਦੇ ਵਿਦਾਊਟ ਡਿਸਕਲੋਜ਼ਿੰਗ ਆਈਡੈਂਟੀਟੀ ਜਾਂਦੇ ਨੇ ਉਹ ਕੋਈ ਵੀ ਮੈਸੀਵियस ਵੀ ਹੋ ਸਕਦਾ ਹੈ ਕੋਈ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਵੀ ਹੋ ਸਕਦਾ ਹੈ ਤੇ ਉਹਨਾਂ ਦਾ ਇਹ ਪੁੱਛਣਾ ਫਰਜ਼ ਸੀਗਾ ਕਿ ਜੇ ਤੁਸੀਂ ਆਇਓ ਭਾਈ ਤੁਸੀਂ ਆਪਣੀ ਆਈਡੀ ਤਾਂ ਦਿਖਾਓ ਕੋਈ ਸਾਰੇ ਪਲੇਨ ਕਲੋਸ ਨਨ ਆਫ ਯੂ ਇਜ਼ ਇਨ ਯੂਨੀਫਾਰਮ ਬੜਦਾ ਤਾਂ ਇਹ ਸੀਗਾ ਕਿ ਕਾਨੂੰਨ ਮੰਗੇ ਕਰਦਾ ਸੀਗਾ ਯੋਨਾ ਦੇ ਕ੍ਰਿਮੀਨਲ ਟ੍ਰੈਸਪਾਸ ਦਾ ਪਰਚਾ ਦਾਖਲ ਹੁੰਦਾ ਪੁਲਿਸ ਵਾਲਿਆਂ ਤੇ ਜਿਹੜੇ ਪਲੇਨ ਕ੍ਰੋਸ ਗਏ ਆ ਪਰ ਹਰਾਨੀ ਦੀ ਗੱਲ ਕਹਿੰਦੇ ਮਜੀਠੀਆ ਸਾਹਿਬ ਤੇ ਪਰਚਾ ਕਰਤਾ ਸੀ ਕੱਲ ਕਿ ਇਹਨਾਂ ਨੇ ਨਾ ਜੀ ਪੁਲਿਸ ਦੇ ਕੰਮ ਵਿੱਚ ਵਿਘਨ ਪਾਇਆ ਮੈਂ ਇੱਕੋ ਗੱਲ ਸਰਕਾਰ ਨੂੰ ਯਾਦ ਕਰਾਉਣਾ ਹੈ ਕਿ ਇਹ ਜਿਹੜਾ ਕੰਮ ਆ ਨਾ ਇਹ ਬੜਾ ਅੱਥਾ ਨਾਲ ਦਿੱਤੀਆਂ ਗੰਡਾਂ ਦੰਦਾ ਨਾਲ ਖੋਲਣੀਆਂ ਔਖੀਆਂ ਹੋ ਜਾਂਦੀਆਂ ਨੇ ਇਹ ਕੰਮ ਚ ਨਾ ਆਪੋ ਨੁਕਸਾਨ ਹੋਊਗਾ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਯਾਦ ਹੈ ਲੁਧਿਆਣੇ ਦੀ ਪ੍ਰੈਸਾਂ ਤੁਹਾਨੂੰ ਤਾਂ ਹੀ ਪ੍ਰੈਸ ਕਾਨਫਰੰਸ ਅਸੀਂ ਲੁਧਿਆਣੇ ਕੀਤੀ ਹੈ ਚੰਡੀਗੜ੍ਹ ਨਹੀਂ ਕੀਤੀ ਕਿ ਜਦ ਭਾਰਤ ਪੁਛਨ ਆਸ਼ੂਦੀ ਨੂੰ ਵੇਜੀਲੈਂਸ ਪੜਨ ਆਈ ਹੈ ਤੇ ਅੱਜ ਯੂਨੀਅਨ ਮਿਨਿਸਟਰ ਨੇ ਰਵਨੀ ਸਿੰਘ ਮਿੱਟੂ ਉਹਨਾਂ ਨੇ ਫਿਜ਼ੀਕਲੀ ਉਸ ਐਸਪੀ ਨੂੰ ਰੋਕਿਆ ਕਿ ਮੈਂ ਤੈਨੂੰ ਭਾਰਤ ਪੁਛਨ ਨੂੰ ਲਿਜਾੜ ਨਹੀਂ ਦੇਣਾ ਉਦੋਂ ਦਾ ਕੁਝ ਨਾ ਹੋਇਆ ਜਿੱਥੇ ਐਗਜ਼ੈਕਟ ਅਬਸਟਰਕਸ਼ਨ ਕੀਤੀ ਗਈ ਜਿੱਥੇ ਉਹਨਾਂ ਨੂੰ ਉਹਨਾਂ ਦੀ ਡਿਊਟੀ ਨਿਭਾਉਣ ਤੋਂ ਨਾਲੇ ਉਹ ਯੂਨੀਫਾਰਮ ਸੀਏ ਹੁਣ ਇਹਦਾ ਨਤੀਜਾ ਹੈ ਮਤਲਬ ਇਹਦਾ ਇੱਕੋ ਹੀ ਨਿਕਲਦਾ ਹੈ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਕਾਰ ਲਈ ਇੱਕ ਟੈਰਰ ਬਣ ਗਿਆ ਉਹਨਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਜੇ ਵਿਕਰਮ ਸਿੰਘ ਮਜੀਠੀਆ ਐਜ਼ ਅ ਫਰੀ ਸਿਟੀਜ਼ਨ ਆਫ ਪੰਜਾਬ ਪੰਜਾਬ ਦੇ ਪਿੰਡਾਂ ਚ ਸ਼ਹਿਰਾਂ 'ਚ ਤੇ ਸੜਕਾਂ 'ਤੇ ਫਿਰੂਗਾ ਸਾਡਾ ਨਿਕਲਣਾ ਘਰ ਤੱਕ ਔਖਾ ਹੋ ਜਾਊਗਾ ਤੇ ਉਸ ਕਰਕੇ ਹੁਣ ਉਹਨਾਂ ਦੀ ਮੈਕਸਿਮਮ ਕੋਸ਼ਿਸ਼ ਇਹ ਹੈ ਕਿ ਪਾਈ ਹੋ ਕੋਰਕ ਮਜੀਠਿਆ ਸਾਹਿਬ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਤਰ੍ਹਾਂ ਉਲਝਾਈ ਰੱਖੀਏ ਨਾਲੇ ਮੈਂ ਦੂਸਰਾ ਇਹਦਾ ਕਾਰਨ ਨਹੀਂ ਸਮਝਦਾ ਇਹ ਬੀਬਾ ਗਨੀਵ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਉਸ ਦੇ ਅਗੇਂਸਟ ਇਸ ਰਜਿਸਟਰ ਕਰਨ ਲਈ ਸ਼ਿਕਾਇਤ ਦਿੱਤੀ ਹੈ ਉਹਦੇ ਲਈ ਇਹ ਕਰਾਉਂਟ ਕਾਊਂਟਰ ਪ੍ਰੈਸ਼ਰ ਖੜਾ ਕਰਕੇ ਇਵੇਂ ਜੇ ਤੁਸੀਂ ਕੇਸ ਕਰਾਉਣਾ ਕਿਉਂਕਿ ਉਹ ਕੇਸ ਰਜਿਸਟਰ ਹੋ ਜਾਣਾ ਉਸ ਘਰ ਦੀ ਅਲਾਟੀ ਵਿਭਗ ਗਨੀਪੌਰ ਐਮਐਲਏ ਮਜੀਠਾੜੇ ਉਹ ਅੰਮ੍ਰਿਤਸਰ ਸਾਹਿਬ ਨੇ ਟੀਵੀ ਵਿੱਚ ਕੈਚ ਹੋਈ ਹਰ ਚੀਜ਼ ਕਿ ਉਹ ਅੰਮ੍ਰਿਤਸਰ ਸਾਹਿਬ ਨੇ ਉਹਨਾਂ ਦੇ ਘਰ ਬਿਨਾ ਵਰੰਟਾ ਤੋਂ ਬਿਨਾ ਗਨੀਪੌਰ ਮਜੀਠਿਆ ਦੇਗੇਸਟ ਕੋਈ ਕੇਸ ਦੇ ਇਹਨਾਂ ਨੇ ਕ੍ਰਿਮੀਨਲ ਟ੍ਰੈਸਪਾਸ ਕੀਤਾ ਸੋ ਮੈਂ ਇਹ ਗੱਲ ਬੜੀ ਅੱਜ ਤੁਹਾਡੇ ਰਾਹੀਂ ਇੱਕੋ ਗੱਲ ਕਹਿਣੀ ਚਾਹੁੰਦਾ ਸਰਕਾਰ ਨੂੰ ਕਿ ਇਹ ਇੰਨਾਂ ਗੱਲਾਂ 'ਚ ਬੜੀਆਂ ਸਰਕਾਰ ਆਈਆਂ ਮਿਸਿਸ ਇੰਦਰਾ ਗਾਂਧੀ ਨੇ ਆਪਣੇ ਸਰਵਾਈਵਲ ਲਈ ਕੋਸ਼ਿਸ਼ ਕੀਤੀ ਕਿ ਮੈਂ ਐਮਰਜੈਂਸੀ ਲਾਦਾ ਕਾਨੂੰਨ ਖਤਮ ਕਰਦਾ ਫੰਡਾਮੈਂਟਲ ਰਾਈਟਸ ਖਤਮ ਕਰਦਾ ਉਹਦਾ ਨਤੀਜਾ ਕੀ ਹੋਇਆ ਕਿ ਕਾਂਗਰਸ ਵੀ ਖਤਮ ਹੋ ਗਈ ਤੇ ਜਨਤਾ ਪਾਰਟੀ ਜਾ ਉਹਦੀ ਹੋਣ ਚਾਹੀਦੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਇਹ ਏਸੇ ਗੱਲ 'ਚ ਹੋਣ ਚਾਹੀ ਸੀਗੀ ਕਿ ਅਸੀਂ ਜਿਹੜੀਆਂ ਦੂਸਰੀਆਂ ਪਾਰਟੀਆਂ ਦੀਆਂ ਸਰਕਾਰਾਂ ਨੇ ਉਹਨਾਂ ਚ ਸੁਣਵਾਈ ਨਹੀਂ ਹੁੰਦੀ ਕਾਨੂੰਨ ਦਾ ਰਾਜ ਨਹੀਂ ਰਹਿੰਦਾ ੱਟਕਾ ਹੁੰਦਾ ਲੋਕਾਂ ਦੀ ਗੱਲ ਨਹੀਂ ਸੁਣੀ ਜਾਂਦੀ ਪਰ ਜਿਹੜੇ ਇਹਨਾਂ ਨੇ ਆਗੇ ਚਾਂਛੜਾਤਾ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਬੁਰੀ ਤਰ੍ਹਾਂ ਐਕਸਪੋਜ਼ ਕਰਤਾ ਹੈ ਤੇ ਮੈਂ ਸਮਝਦਾ ਕਿ ਇਹਨਾਂ ਨੂੰ ਇੱਕ ਗੱਲ ਬੋਰ ਬੜੀ ਕਲੀਅਰ ਕਰ ਦੇਣੀ ਚਾਹੁੰਦਾ ਕਿ ਸ਼ਾਇਦ ਉਹ ਇਸ ਪ੍ਰੇਖੇ 'ਚ ਹੋਣ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਲੜਾਈ ਇਕੱਲੀ ਲੜ ਰਿਹਾ ਹੈ ਇਹ ਲੜਾਈ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਹੈ ਆਕਾਲੀ ਗੱਲ ਸੁਮੋਚਾ ਉਹਨਾਂ ਨਾਲ ਚਕਾਨ ਵਾਂਗੂ ਖੜਾ ਹੈ ਕਿ ਕਿਸੇ ਵੀ ਤਰ੍ਹਾਂ ਸਰਕਾਰ ਨੂੰ ਉਹਨਾਂ ਦੇ ਈਵਲ ਡਿਜ਼ਾਈਨਸ ਵਿੱਚ ਵਨ ਆਫਟਰ ਅਨਦਰ ਝੂਠੇ ਕੇਸ ਰਜਿਸਟਰ ਕਰਕੇ ਮਜੀਦ ਗਿਆ ਸਾਹਿਬ ਨੂੰ ਨੀਵਾ ਦਿਖਾ ਕੇ ਜਾਂ ਡਰਾ ਕੇ ਆਪਣੀ ਬੋਲੀ ਬਣਾਉਣ ਦੀ ਜੋ ਕੋਸ਼ਿਸ਼ ਕਰਨਗੇ ਉਹ ਮੱਤ ਇਸ ਭ੍ਰਿਖੇ ਚ ਰਹਿ ਮੈਂ ਹੁਣ ਚੀਮਾ ਸਾਹਿਬ ਨੂੰ ਕਹੂੰਗਾ ਕਿ ਉਹ ਆਪਣੀ ਅੱਗੇ ਗੱਲ ਕ腐ਸ਼ਨ ਵਾਲੇ ਇਸ਼ੂ ਤੇ ਕਰਿਵਾਤ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਜਿਹੜਾ ਨਵਾਂ ਦੌਰ ਹੋ ਗਿਆ ਨਾ ਕਿ ਲੀਡਰਾਂ ਦੀ ਪੋਲਿਟਿਕ ਅੜੀ ਕਿ ਪਰਸੀਕਿਊਸ਼ਨ ਦਾ ਇਤਨਾ ਹੈ ਕਿ ਕੇਸ ਦਰਜ ਕਰਦੇ ਹੋ ਕੇਸ ਛੁੱਟਾ ਦਰਜ ਕਰਨ ਤੋਂ ਬਾਅਦ ਜਿਹਨਾਂ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਬਿਹੇਵ ਕਰੋ ਕਿ ਉਹਦੇ ਬੁੱਢੇ ਅਧਿਕਾਰ ਵੀ ਖਤਮ ਕਰ ਦਿਓ ਫਿਰ ਮੁਲਾਕਾਤਾਂ ਦਾ ਜਿਹੜਾ ਸਿਲਸਿਲਾ ਜਿਹੜਾ ਜੇਲ ਮੈਨੂਅਲ ਦੇ ਅਨਸਾਰ ਕਦੀ ਵੀ ਜਿਹੜੀ ਮੁਲਾਕਾਤ ਨਹੀਂ ਕੀਤੀ ਜਾਂਦੀ ਉਹ ਮੁੜਾ ਕਾਤਾ ਵੀ ਚੜਾਈ ਕਰ। ਇਸ ਕਰਕੇ ਇਥੋਂ ਪਤਾ ਲੱਗਦਾ ਕਿ ਸਰਕਾਰ ਕਿੰਨੇ ਨੀਵੇਂ ਦਰਜੇ ਤੇ ਕੰਮ ਕਰਦੀ ਹੈ। ਜਿਹੜਾ ਗਰੇਵਤ ਸਾਹਿਬ ਨੇ ਇੱਕ ਸੈਟਿੰਗ ਐਮਐਲਏ ਦੇ ਘਰ ਦੇ ਵਿੱਚ ਸਪ੍ਰੈਸਸਿੰਗ ਦੀ ਗੱਲ ਕੀਤੀ ਹੈ। ਉਹ ਤਾਂ ਆਲਰੇਡੀ ਬੀਬਾ ਕਨਿਟ ਕੋ ਰਿਟਾ ਦੇ ਕਮੈਂਟ ਵੀ ਫਾਈਂਡ ਕੀਤੀ ਹੈ ਸਰਦਾਰ ਸੰਵੀਰ ਸਿੰਘ ਬਾਦਲ ਸਾਹਿਬ ਨੇ ਗੋਲਰ ਸਾਹਿਬ ਤੋਂ ਸਵਾਲ ਵੀ ਮਗਿਆ ਸੀ ਦੋ ਤਿੰਨ ਪਹਿਲਾਂ ਜਿਸ ਸਾਡੀ ਮੀਟਿੰਗ ਸੀ ਔਰ ਗਵਰਨਰ ਸਾਹਿਬ ਦਾ ਥੋੜਾ ਜਿਹਾ ਹੈਲਥ ਇਸ਼ੂ ਹੋਣ ਕਰਕੇ ਉਹਨਾਂ ਨੇ ਕਿਹਾ ਸੀ ਕਿ ਹਫ਼ਤਾ ਕੋ ਅਗਲੇ ਪਬਲਿਕ ਨੂੰ ਨਹੀਂ ਮਿਲ ਦੇ ਉਹਦੇ ਤੇ ਡੈਲੀਗੇਸ਼ਨ ਜਿਹੜਾ ਪ੍ਰਧਾਨਗੀ ਅਗਵਾਈ ਦੇ ਵਿੱਚ ਜਾ ਵੀ ਰਿਹਾ ਸਾਡਾ ਕਿ ਅਸੀਂ ਇਹ ਨਹੀਂ ਕਿ ਕੋਈ ਜਿਹੜਾ ਇਸ਼ੂ ਹੈ ਇਹਨੂੰ ਲਾਈਟਲੀ ਲੈ ਰਹੇ ਹਾਂ ਹਰ ਚੀਜ਼ ਨੂੰ ਅਸੀਂ ਜਿਹੜਾ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਾਵਾਂਗੇ ਕਿਉਂਕਿ ਠੀਕ ਹੈ ਸਰਕਾਰ ਦਾ ਜੋਰ ਲੱਗਿਆ ਕਿ ਹਰ ਚੈਨਲ ਨੂੰ ਜਿਹੜਾ ਬਲੌਕ ਕਰਕੇ ਤੇ ਆਹ ਜਗ੍ਹਾ ਤੇ ਸਾਦ ਨੂੰ ਜਿਹੜਾ ਉਪਰੋਗ ਕਰਨ ਤੇ ਲੱਗੇ ਹੋਏ ਆਪੀ ਟਾਈਮ ਲੱਗੇ ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੋਜੀਕਲ ਸੁਧਨ ਤੱਕ ਇੱਕ ਇੱਕ ਕਰਕੇ ਸੀ ਲੈ ਕੇ ਜਾ। ਦੂਜੀ ਜਿਹੜੀ ਗੱਲ ਹੈ ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕਾਂ ਨੇ ਐਡੀ ਵੱਡੀ ਸ਼ਕਤੀ ਇਸ ਸਰਕਾਰ ਨੂੰ ਦੇ ਦਿੱਤੀ। ਅੱਜ ਹਾਲਾਤ ਇਹ ਆ ਕਿ ਹੌੜੀ ਹੌੜੀ ਇੱਕ ਇੱਕ ਕਰਕੇ ਤੇ ਜਿੱਥੇ ਕਿਤੇ ਪੰਜਾਬੀ ਦਾ ਹੱਕ ਹੁੰਦਾ ਉਸ ਹੱਕ ਤੋਂ ਉਹਨੂੰ ਵੰਡ ਕੇ ਦਿੱਤਾ ਜੇ ਤਾਂ ਕਿਤੇ ਨੌਕਰੀਆਂ ਦੇਣੀਆਂ ਤੇ ਦਿੱਲੀ ਤੋਂ ਜਿਹੜਾ ਸਟਾਫ ਵਿਹਲਾ ਹੋਇਆ ਉਹਨੂੰ ਲੱਖਾਂ ਰੁਪਏ ਦੀ ਜਿਹੜੀ ਪੇਮੈਂਟ ਦੇ ਅਗੇਂਸਟ ਹੈ ਕਿਸੇ ਨੂੰ ਪਬਲਿਕ ਰਿਲੇਸ਼ਨ ਦੇ ਵਿੱਚ ਕਿਸੇ ਨੂੰ ਸੀਐਮ ਹਾਊਸ ਦੇ ਵਿੱਚ ਕਿਸੇ ਨੂੰ ਕੋਈ ਯੂਨੀਵਰਸਿਟੀ ਦੇ ਵਿੱਚ ਲਿਆ ਕੇ ਹਰ ਤਰ੍ਹਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਲੋਕੀ ਆ ਉਹਨਾਂ ਦੇ ਜਿਹੜੇ ਹੱਕ ਆ ਟੁੱਟੇ ਜੀ ਦੂਜਾ ਹੁੰਦਾ ਜਿਹੜੇ ਸਾਡੇ ਬੈਂਟ ਕਰਕੇ ਕੋਈ ਟੈਂਟ ਵਾਲਾ ਕੋਈ ਸਾਊਂਡ ਵਾਲਾ ਕੋਈ ਦੂਜਾ ਰੋਟੀ ਖਾਂਦਾ ਸੀ ਉਹ ਵੀ ਸਿਸਟਮ ਇਦਾਂ ਬਣ ਗਿਆ ਕਿ ਸਾਰੇ ਪੈਕੇਜ ਬਣਾ ਕੇ ਦਿੱਲੀ ਦੀਆਂ ਕੰਪਨੀਆਂ ਆ ਜਾਂਦੀਆਂ ਪਿੱਛੇ ਕਿਸੇ ਨੇ ਹਾਈਲਾਈਟ ਵੀ ਕੀਤਾ ਸੀ ਜਾ ਕੇ ਕਿਤੇ ਰੈਡੀ ਹੋ ਰਹੀ ਸੀ ਆਪਦੀ ਚਲੰਦਰ ਤੇ ਉਹਨੇ ਇੱਕ ਇੱਕ ਚੀਜ਼ ਇਹਨਾਂ ਨੂੰ ਪੁੱਛੀ ਸੀ ਕਿ ਮਜ਼ਦੂਰ ਕਿੱਥੋਂ ਹੁੰਦੇ ਕਹਿੰਦੇ ਜੋ ਵੀ ਬਰੋਂ ਇਹ ਜਿਹੜੇ ਸਾਡੇ ਲੋਕਾਂ ਦਾ ਹੱਕ ਆ ਆ ਹੁਣ ਲੈਂਡ ਕੂਡਿੰਗ ਪਾਲਿਸੀ ਦੇ ਵਿੱਚ ਵੀ ਇਹੀ ਆ ਕਿ ਜਿਹੜੇ ਵੱਡੇ ਬਿਲਡਰ ਆ ਉਹ ਸਾਰੇ ਦਿੱਲੀ ਤੋਂ ਤੇ ਦੁੱਤੇ ਸ਼ਹਿਰਾਂ ਤੋਂ ਲਿਆ ਕੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਹਵਾਲੇ ਕਰਨ ਦਾ ਕੰਮ ਜਿਹੜਾ ਚੱਲਦਾ ਪਿਆ ਇਸ ਪਾਸੇ ਵੀ ਸਾਡੇ ਪੰਜਾਬ ਦੇ ਲੋਕਾਂ ਦਾ ਹੱਤ ਮਾਰ ਜਿਹੜੀਆਂ ਪੋਲੀਟੀਕਲ ਅਪਪਾਇੰਟਮੈਂਟ ਹੁੰਦੀਆਂ ਆਨ ਪੁਲਿਸਲ ਬੋਰਡ ਦਾ ਚੇਅਰਮੈਨ ਲੱਗਿਆ ਕਿ ਡੇਰਾ ਦਾ ਚੇਅਰਮੈਨ ਲੱਗਿਆ ਸੀ ਹੋਰ ਇਸ ਤਰ੍ਹਾਂ ਦੀਆਂ ਇੰਪੋਰਟੈਂਟ ਨਿਯੁਕਤੀਆਂ ਹੁੰਦੀਆਂ ਉੱਥੇ ਵੀ ਦਿੱਲੀ ਤੋਂ ਆ ਕੇ ਬੰਦੇ ਜਿਹੜੇ ਆ ਇੱਥੇ ਆ ਕੇ ਲੱਗ ਜਾਂਦੇ ਨੇ ਹੁਣ ਅਗਲਾ ਜਿਹੜਾ ਕਦਮ ਸਰਕਾਰ ਲੈ ਰਹੀ ਹੈ ਕਿ ਮੰਡੀ ਬੋਰਡ ਦੀਆਂ ਸੜਕਾਂ ਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋਇਆ 11-1200 ਕਰੋੜ ਦੇ ਟੈਂਡਰ ਲੱਗਣਿਆ ਤੇ ਜਿਹੜੇ ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਛੋਟੇ-ਛੋਟੇ ਠੇਕੇਦਾਰ ਆ ਉਹਨਾਂ ਨੂੰ ਵਿਚਾਰਿਆਂ ਨੂੰ ਇਸ ਗੱਲ ਦਾ ਬੜਾ ਜਿਹੜਾ ਵੱਡੀ ਰਾਹਤ ਹੁੰਦੀ ਹੈ ਕਿ ਚਲੋ ਇੱਕ ਅਦਾ ਠੇਕਾ ਉਹਨਾਂ ਨੂੰ ਲੋਕਲ ਜਿੱਥੇ ਬੈਠੇ ਉੱਤੇ ਆ ਕੇ ਸਥਾਨਕ ਪੱਧਰ ਤੇ ਮਿਲ ਜਾਂਦਾ ਤੇ ਆਪਣੀ ਮਿਹਨਤ ਦੇ ਨਾਲ ਉਹਨਾਂ ਦੀ ਰੋਟੀ ਰੋਟੀ ਚੱਲ ਜਾਂਦੀ ਹੈ ਉਹ ਜਿਹੜਾ ਨਵਾਂ ਕੰਮ ਹੈ ਆ ਕੱਲ ਠਿਕਾਦਾਰਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਆ ਨਵਾਂ ਜਿਹੜਾ ਕੰਮ ਹੈ ਕਿ ਆਰਡਰ ਹੋ ਕੇ ਜਿਹੜੇ ਦਿੱਲੀ ਵਾਲਿਆਂ ਦੇ ਬੈਠੇ ਐ ਇੱਥੇ ਸੁਪੇਦਾਰ ਇੱਥੇ ਮੈਕਮੈਚ ਕੇ 50 ਕਰੋੜ ਤੋਂ ਘੱਟ ਕਿਸੇ ਦਾ ਟੈਂਡਰ ਨਹੀਂ ਲੱਗਿਆ ਕਿ ਭਾਵੇਂ ਸਾਰੇ ਜਿਹੜੇ ਤੇ ਕੰਮ ਇਕੱਠੇ ਕਰਨੇ ਪੈਣ ਤੇ ਭਾਵੇਂ ਉਸ ਤੋਂ ਵੀ ਨਾਲ ਅੱਗੇ ਦੂਰ ਜਾ ਕੇ ਕੰਮ ਜਿਹੜੇ ਇਕੱਠੇ ਕਰਨੇ ਪੈਣ ਉਹ ਟੈਂਡਰ ਜਿਹੜਾ ਹੈਗਾ ਉਹ ਸਿਰਫ 50 ਕਰੋੜ ਤੋਂ ਉੱਪਰ ਵਾਲੇ ਦਾ ਲੱਗੇਗਾ ਜਿੱਦੇ ਵਿੱਚ ਮੈਨੂੰ ਸਾਡਾ ਤੇ ਆਨੇ ਛੋਟੇ ਠੇਕੇਦਾਰਾਂ ਨੇ ਚੋ ਇੱਕ ਵੀ ਵਿਚਾਰਾ ਉਸ ਕੈਟੇਗਰੀ ਚ ਨਹੀਂ ਰਹਿ ਜਾਂਦਾ ਜਿਹੜਾ ਉਹਦਾ ਠੇਕਾ ਪਾ ਲੂਗਾ ਤੇ ਕੰਮ ਫਿਰ ਜਿਹੜੇ ਠੇਕੇਦਾਰ ਆਉਣੇ ਆ 12 ਠੇਕੇਦਾਰ ਆਉਣਗੇ ਉਹਨਾਂ ਨਾਲ ਮੋٹے ਰੇਟ ਐ ਹੋ ਜਾਣਗੇ ਵੱਧ ਰੇਟ ਤੇ ਉਹਨਾਂ ਨੂੰ ਟੈਂਡਰ ਦਿੱਤੇ ਜਾਣਗੇ ਤੇ ਕੰਮ ਉਹਨਾਂ ਨੇ ਫਿਰ ਗੋਦਾਮ ਬਣਾ ਕੇ ਜਿਹਨੇ ਸਾਡੇ ਪੰਜਾਬ ਦੇ ਮਿੰਨਤੀ ਠੇਕੇਦਾਰ ਐ ਇਹਨਾਂ ਦੇ ਕੋਲੋਂ ਕਰਾਉਣਾ ਇਹਨਾਂ ਨੂੰ ਜਿਹੜਾ ਲੈਬੋਰੇਟ ਦੇ ਕੇ ਤੇ ਇਹਨਾਂ ਕੋਲੋਂ ਕੰਮ ਕਰਾਉਣਗੇ ਤੇ ਆਪ ਉੱਥੇ ਦਫ਼ਤਰਾਂ 'ਚ ਬੈਠੇ ਜਿਹੜੇ ਸਾਰੇ ਆ ਉਹ ਮੋਟੀਆਂ ਜਿਹੜੀਆਂ ਉਹ ਕਮਾਈਆਂ ਕਰਨਗੇ ਇਸ ਕਰਕੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਮਾੜਾ ਮੋਟਾ ਪੰਜਾਬ ਦੇ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਇੱਡੀ ਵੱਡੀ ਤੁਹਾਨੂੰ ਸ਼ਕਤੀ ਦਿੱਤੀ ਹੈ ਇਹਦਾ ਕਾਰਨ ਤਾਂ ਦੱਸੋ ਕਿ ਕੀ ਸਾਡੇ ਜਿਹੜੇ ਪੰਜਾਬ ਦੇ ਠੇਕੇਦਾਰ ਐਨੇ ਸਾੜਾ ਤੋਂ ਸੜਕਾਂ ਬਣਾਉਂਦੇ ਆਏ ਆ ਕੀ ਉਹਨਾਂ ਨੂੰ ਤਜਰਬਾ ਨਹੀਂ ਹੈ ਸੜਕਾਂ ਬਣਾਉਂਦਾ ਪਾਰਟੀ ਤਾਂ ਬਣਾਈ ਆਮ ਆਦਮੀ ਪਾਰਟੀ ਉਹਨੇ ਤਾਂ ਕਿਹਾ ਕਿ ਛੋਟੇ ਤੋਂ ਛੋਟੇ ਬੰਦੇ ਨੂੰ ਜਿਹੜਾ ਅਸੀਂ ਇਨਵਾਲਵ ਕਰਾਂਗੇ ਉਹਨੂੰ ਉਹਦੇ ਅਧਿਕਾਰ ਦੇਖ ਦਿਆਂਗੇ ਤੇ ਹੁਣ ਜਿਹੜੇ ਚੰਗੇ ਬੜੇ ਕਾਰੋਬਾਰੀ ਆ ਪੰਜਾਬ ਦੇ ਉਹਨਾਂ ਦਾ ਕੰਪੀਟੀਸ਼ਨ ਤੁਸੀਂ ਨੈਸ਼ਨਲ ਲੈਵਲ ਤੇ ਬੰਦਿਆਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਵੀ ਤੁਸੀਂ ਖਤਮ ਕਰੀ ਜਾਂਦੇ ਇਹ ਜਿਹੜੀ ਪਾਲਿਸੀ ਆ ਇਹ ਸਰਕਾਰ ਦੀ ਕਿ ਸਾਡਾ ਪੈਸਾ ਜਿਹੜਾ ਹੈਗਾ ਇਹ ਸਾਰਾ ਕਿਸੇ ਤਰੀਕੇ ਵੀ ਲਕੇ ਇਹ ਪੈਸਾ ਲੁਕ ਚ ਬਾਜ ਜਾਵੇ ਵੱਡੀ ਕਰਾਪਸ਼ਨ ਹੈ ਇਹਦੇ ਪਿੱਛੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜੋ ਪ੍ਰਾਣਾ ਸਿਸਟਮ ਸੀ ਉਹਦੇ ਮੁਤਾਬਕ ਜਿਹੜੇ ਸਥਾਨਕ ठेकेदार ਆ ਪੰਜਾਬ ਦੇ ਬਹੁਤ ਨੇ ਹਜ਼ਾਰਾਂ ਦੀ ਗਿਣਤੀ ਚ ਉਹਨਾਂ ਕਿੱਥੇ ਜਾਣਾ ਇਹਦਾ ਅੱਕਾਂ ਚ ਇਕੱਠਾ ਪਾ ਕੇ ਚਲੇ ਜਾਣਗੇ ਬਿੱਲ ਤੁਹਾਡੇ ਕੋਲ ਬੈਠਿਆ ਬੈਠਿਆ ਉਹਨਾਂ ਨੂੰ ਮਿਲ ਜਾਣਿਆ ਤੇ ਬਾਅਦ ਚ ਜਦੋਂ ਪਿੱਛੇ ਲੋਡ ਪੈਂਦੀ ਆ ਫਿਰ ਕੋਈ ਇਹਦੇ ਲੱਭਦਾ ਨਹੀਂ ਇਸ ਕਰਕੇ ਇਹ ਇਹ ਕਿਉਂ ਹੋ ਰਿਹਾ ਇਹਦਾ ਜਨਤਾ ਨੂੰ ਸਪਸ਼ਟ ਵੀ ਕਰਨ ਔਰ ਇਹਨੂੰ ਕੈਨਸਲ ਕਰਕੇ ਇਹਨੂੰ ਉਸੇ ਤਰੀਕੇ ਜਿਵੇਂ ਪਹਿਲਾਂ ਇੱਕ ਇੱਕ ਸਰਕਟ ਦੇ ਛੋਟੇ ਛੋਟੇ ਕੰਮਾਂ ਦੇ ਠੇਕੇ ਹੁੰਦੇ ਸੀ ਉਸੇ ਤਰੀਕੇ ਕਰਨ ਤਾਂ ਜੋ ਕਾਨੂੰਨੀ ਚਲਦੀ ਹੋਣਗੇ ਇਹ ਸ਼ਰਤ ਹੈ ਕਿ ਉਹਨਾਂ ਨੇ ਵੀ ਆ ਕੇ ਫਿਰ ਇਹਨਾਂ ਠੇਕੇਦਾਰਾਂ ਨੂੰ ਕਹਿਣਾ ਪਰ ਇਹਨਾਂ ਦੀ ਜਿਹੜੀ ਮਾੜੀ ਮੋਟੀ ਆਮਦਨ ਹੈ ਉਹ ਖਤਮ ਹੋ ਜੇ ਇਸ ਕਰਕੇ ਇਹਦਾ ਵੀ ਮੈਂ ਸਰਕਾਰ ਤੋਂ ਜਵਾਬ ਪੁੱਛਦਾ ਹਾਂ ਦੋਨੇ ਇਹ ਇਸ਼ੂ ਹੈ ਇਹ ਦੇ ਕਿਰਪਾ ਕਰਕੇ ਤੁਹਾਡੇ ਲਈ ਅਸੀਂ ਲੱਖਦੇ ਹਾਂ ਆਸ ਕਰਦੇ ਹਾਂ ਕਿ ਸਰਕਾਰ ਦਾ ਜਵਾਬ ਦੇ ਹੋਰ ਕੋਈ ਵੀ ਸਵਾਲ ਕਿਸੇ ਦਾ ਸਰਿਕ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਲਾਅ ਐਂਡ ਆਰਡਰ ਇੰਨਾ ਖਰਾਬ ਹੋ ਚੁੱਕਾ ਵੀ ਮਛੇਲਾ ਤੋਂ ਮੁਕਿਆ ਲੱਗਿਉਂਦੇ ਹੈ। ਬੇਗਾਨੇ ਤੋਂ ਕੀ ਹੈ ਉਸ ਕਿਸ ਤਰ੍ਹਾਂ ਦੇਖਦੇ ਹੋ ਕਾਨੂੰਨ ਉਸਤਤ ਨਹੀਂ ਲੱਗਦਾ। ਮੇਰਾ ਖਿਆਲ ਹੈ ਕਿ ਹੁਣ ਲਾਅ ਐਂਡ ਆਰਡਰ ਤੇ ਤਾਂ ਕੋਈ ਸਾਨੂੰ ਕਿਤੇ ਨੂੰ ਬੋਲਣ ਦੀ ਲੋੜ ਨਹੀਂ ਹੈ। ਪਰ ਟੱਠ ਨੂੰ ਪ੍ਰਬੰਧ ਦੀ ਲੋੜ ਹੁੰਦੀ ਹੈ। ਪਹਿਲਾਂ ਤੇ ਦੱਸੋ ਕਿ ਕਿਤੇ ਕੋਈ ਬੰਦਾ ਇਹ ਗੱਲ ਵਕਰੀਆ ਕਿ ਹੁਣ ਫਾਰਮਰ ਹੋਮ ਮਿਨਿਸਟਰ ਵੀ ਇਸ ਲੈਵਲ ਤੇ ਆ ਗਏ ਉਹਨਾਂ ਦੇ ਵੀ ਬੱਚਿਆਂ ਨੂੰ ਜਿਹੜੀ ਧੱਕੀਆਂ ਹੋਣ ਲੱਗੀਆਂ। ਕੋਈ ਬੰਦਾ ਮੈਨੂੰ ਦੱਸੋ ਕਿ ਜਿਹੜਾ ਸੇਖ ਆ ਕੋਈ ਇੱਕ ਬੰਦਾ ਤਾਂ ਕੋਈ ਹੋਵੇ ਨਾ ਇੱਕ ਕੈਟੇਗਰੀ ਪੰਜਾਬ ਤੋਂ ਕੋਈ ਰਾਤ ਨੂੰ ਹਸਾਉਂਦੀ ਪਾ ਦਿਆ ਸਰੋਤੀਆਂ ਜਿਹੜੀਆਂ ਉਹਦੀਆਂ ਕਾਲਾਂ ਆ ਗਈਆਂ ਤੇ ਲੋਕੀ ਜਿਹੜੇ ਕਈ ਅੰਦਰ ਖੱਦ ਦੇ ਵਿਚਾਰੇ ਸਮਝੋਤੇ ਕਰਕੇ ਆਪਣੇ ਦਿਨ ਕੱਢਦੇ ਪਈਆਂ ਕਈਆਂ ਦਾ ਪੁੱਛੇ ਸਮਝੋਤਾ ਕਰਾ ਦਿੰਦੀ ਹੈ ਸਰੀ ਤੁ ਆਪਣਾ ਸਾਰਲਾ ਵੀ ਐਵੇਂ ਕਿਤੇ ਜਾਣ ਨਾ ਉਹ ਸ੍ਰੀ ਜਿਹੜੀ ਵੱਡੀ ਗੱਲ ਆ ਜਿਵੇਂ ਕਹੀ ਆ ਤੁਹਾਡੇ ਗੱਲ ਤੇ ਕਿ ਅੱਜ ਸਿਚੁਏਸ਼ਨ ਇਹ ਹੋਈ ਪਈ ਆ ਕਿ ਇੱਕ ਤਾਂ ਹੁੰਦਾ ਨਾ ਕਿ ਜਿਹੜਾ ਕਸੂਰ ਵਾਰ ਉਹ ਆਡੈਂਟੀਫਾਈ ਨਹੀਂ ਹੁੰਦਾ ਜਦ ਵੀ ਕੋਈ ਗੱਲ ਹੋ ਦਿੰਦੀ ਹੈ ਕਹਿ ਦਿੰਦੇ ਆ ਕਿ ਆ ਫਲਾਣੇ ਹੈ ਗੈਂਗ ਦੇ ਗੁਰਗੇ ਆ ਆ ਫਲਾਣੇ ਦੇ ਆ ਜੇ ਇੱਕ ਐਡੇ ਸਟੇਟ ਤੋਂ ਇਹ ਐਨੇ ਨਹੀਂ ਚਾਹਤਾ ਕਾਬੂ ਹੁੰਦੇ ਤੇ ਸਟੇਟ ਕਿਵੇਂ ਚਲਾ ਲੈਣਗੇ ਇੱਕ ਤਾਂ ਹੋਵੇ ਨਾ ਕਿ ਚਲੋ ਜਿਹੜਾ ਕਲਪਰੇਟ ਉਹ ਹਲੇ ਆਡੈਂਟੀਫਾਈ ਨਹੀਂ ਹੋ ਰਿਹਾ ਐਕਸ਼ਨ ਕੀਤੇ ਲਿਆ ਜਾਵੇ ਆਡੈਂਟੀਫਾਈ ਨੇ ਫਿਰ ਉਹ ਤੋਂ ਬਾਅਦ ਫਿਰ ਇਹ ਗੱਲ ਚੱਲਦੀ ਹੈ ਆਪ ਲੁਧਿਆਣਾ ਦੀ ਵੀ ਖਬਰ ਹੈ ਜਿਹੜੀ ਇੱਥੇ ਕੱਲ ਵਟਸਐਪ ਕਾਲ ਤੇ ਆਈ ਹੈ ਕਿੰਨੀ ਰੈਨਸਮ ਮੰਗੀ ਹੈ ਮਤਲਬ ਤੁਸੀਂ ਹਾਲਾ ਇੱਥੇ ਰਹਿੰਦਾ ਤੁਸੀਂ ਕਮਾਓ ਲੋਕ ਖਾਣ ਬਿਨਾਂ ਕੁਝ ਕਰੇ ਖਾਣ ਫਿਰ ਕਮਾਊਗਾ ਕੌਣ ਫਿਰ ਇੱਥੇ ਰਹੂਗਾ ਕੌਣ ਮੈਨੂੰ ਤਾਂ ਇਹਨਾਂ ਦੀ ਇਹ ਸਾਰੀ ਪਾਲਿਸੀ ਹੋਈ ਨਹੀਂ ਸਮਝ ਆ ਰਹੀ ਅੱਜ ਤੱਕ ਸ਼੍ਰੀਮਾਨ ਅਰਵਿੰਦ ਕੇਜਰੀ왈 ਜੀ ਨੇ ਲਾਅ ਐਂਡ ਆਰਡਰ ਤੇ ਇੱਕ ਅੱਖਰ ਨਹੀਂ ਬੋਲਿਆ ਮੁੱਖ ਮੰਤਰੀ ਸਾਹਿਬ ਨੇ ਇੱਕ ਅੱਖਰ ਨਹੀਂ ਬੋਲਿਆ ਉਲਸ ਦੇ ਮੁਖੀ ਨੇ ਇੱਕ ਅੱਖਰ ਨਹੀਂ ਬੋਲਿਆ ਸਭ ਅੱਛਾ ਕਹੀ ਜਾਂਦੇ ਜੇ ਐਨਾ ਕੁਝ ਹੋਣ ਤੋਂ ਬਾਅਦ ਵੀ ਸਭ ਅੱਛਾ ਹੈ ਫਿਰ ਤਾਂ ਗੁਰਦਾਸ ਮਾਨ ਦਾ ਗਾਣਾ ਹੀ ਆ ਕਿ ਕੀ ਬਣੂ ਦੁਨੀਆਂ ਦਾ ਸੱਚੇ ਪਾਤਸ਼ਾਹ ਵਾਹ ਗੁਰੂ ਜਾਨੇ ਇਦੂ ਬਿਨਾ ਹੋਰ ਕੋਈ ਚਾਰਾ ਨਹੀਂ ਹੈ ਅੱਛਾ ਸਰ ਇਹ ਬੇਦਬੀਆਂ ਨੂੰ ਲੈ ਕੇ ਜਿਹੜਾ ਉਹ ਬਿੱਲ ਵਿਚਾਰਿਆ ਜਾ ਰਿਹਾ ਕਮੇਟੀ ਵੀ ਸਪੈਸ਼ਲ ਪੜਾਈ ਗਈ ਹੈ ਸੋ ਸਲਾਹਾਂ ਲਈ ਕਿਹਾ ਗਿਆ ਲੋਕਾਂ ਤੋਂ ਵਟਸਐਪ ਤੇ ਸੁਨੇਹੇ ਮੰਗੇ ਜਾ ਰਹੇ ਆ ਤੁਸੀਂ ਕਿਸ਼ਤਾਂ ਦੇ ਦੇਖ ਰਹੇ ਕਿਉਂਕਿ 2 ਵਾਰ ਪਹਿਲਾਂ ਵੀ ਬਿੱਲ ਦੇਖੋ ਐਲ ਕਨਸੀਵਡ ਬੇਬੀ ਹੈ ਇਹ ਕਾਨੂੰਨ ਇਹ ਬਣਾ ਸਕਦੇ ਜੇ ਸਟੇਟ ਕੋਈ ਕਾਨੂੰਨ ਬਣਾਵੇ ਦੀ ਦੇ ਨਾਲ ਪੈਰਲਲ ਉਸੇ ਪੁਆਇੰਟ ਤੇ ਗਵਰਨਮੈਂਟ ਸੈਂਟਰ ਲਾ ਹੋ ਗਏ ਕਾਨੂੰਨ ਇਹ ਕਹਿੰਦਾ ਕਿ ਸੈਂਟਰ ਲਾ ਵਿਲ ਪ੍ਰਵੇਲ ਨਾਟ ది ਸਟੇਟ ਲਾ ਵਿਲ ਪ੍ਰਵੇਲ ਸਟੇਟ ਲਾ ਸਿਰਫ ਉੱਥੇ ਪ੍ਰਵੇਲ ਕਰਦਾ ਜਿੱਥੇ ਸੈਂਟਰ ਦੇ ਸਟੇਟ ਦੀ ਕੋਈ ਕਨਫਲਿਕਟ ਨਾ ਹੋਵੇ ਚਾਹੀਦਾ ਤਾਂ ਇਹ ਸੀਗਾ ਕਿ ਪਾਦ ਸਾਹਿਬ ਵੇਲੇ ਵੀ ਬਾਚ ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਐਗਜ਼ਿਸਟਿੰਗ ਇੰਡੀਅਨ ਪੀਨਲ ਕੋਡ ਵਿੱਚ ਉਸ ਵੇਲੇ ਸੀ ਜਿਹੜਾ ਹੁਣ ਬੀਐਨਐਸ ਬਣ ਗਿਆ ਉਹਦੇ ਵਿੱਚ ਐਮੈਂਡਮੈਂਟ ਮੰਗੀ ਸੀ ਜਿਹੜੀ ਐਮੈਂਡਮੈਂਟ ਕਰਨ ਦੀ ਲੋੜ ਸੀ ਦੂਸਰੀ ਗੱਲ ਮੈਂ ਬਤੌਰ ਅਕਾਲੀ ਬਤੌਰ ਸਿੱਖ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਮੀਡੀਆ ਰਾਹੀਂ ਇਹ ਕਮੇਟੀ ਨੂੰ ਕਿ ਜਿੰਨੇ ਮਰਜ਼ੀ ਤੁਸੀਂ ਕਾਨੂੰਨ ਬਣਾ ਲਓ ਗ੍ਰੰਥ ਹੋਰ ਚੀਜ਼ ਹੁੰਦੀ ਹੈ ਗੁਰੂ ਹੋਰ ਚੀਜ਼ ਹੈ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਇੱਕ ਦਰਜਾ ਮਿਲ ਚੁੱਕਾ ਐਂਡ ਸੁਪਰੀਮ ਕੋਰਟ ਦੀ ਜੱਜਮੈਂਟ ਹੈ ਫੁੱਲ ਕੇ ਗੁਰੂ ਗ੍ਰੰਥ ਸਾਹਿਬ ਜੇ ਲਿਵਿੰਗ ਗੁਰੂ ਉਹਨਾਂ ਤੇ ਦਾਵਾ ਹੋ ਵੀ ਸਕਦਾ ਉਹਨਾਂ ਦੇ ਕੀਤਾ ਵੀ ਜਾ ਸਕਦਾ ਜੂਰਿਸਟਿਕ ਪਰਸਨ ਨੇ ਉਹਨਾਂ ਨੂੰ ਦੂਸਰੇ ਗ੍ਰੰਥਾ ਦੇ ਪੈਰਲਲ ਰੱਖ ਕੇ ਤੁਸੀਂ ਕੋਈ ਕਾਨੂੰਨ ਨਹੀਂ ਬਣਾ ਸਕਦੇ ਗੁਰੂ ਗ੍ਰੰਥ ਸਾਹਿਬ ਇੱਕ ਵਾਹਬ ਇੱਕ ਗ੍ਰੰਥਾ ਜਿਹਨੂੰ ਗੁਰਿਆਈ ਦੀ ਆ ਮ ਦਿੱਤੀ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਪਾਚਾ ਨੇ ਸੋ ਇਹ ਸਾਰੀ ਪੋਲੀਟੀਕਲ ਐਕਸਰਸਾਈਜ਼ ਹੈ ਐਂਡ ਮੈਂ ਸਮਝਦਾ ਹੈ ਇਹਨਾਂ ਨੇ ਜਿਹੜੇ ਉਹ ਸਿਲੈਕਟ ਕਮੇਟੀ ਚ ਬਣਾਏ ਕਿੰਨੇ ਕੁ ਲਰਨੇਟ ਨੇ ਕਿੰਨੀ ਕੁ ਕਮਿਟਮਾਲੇ ਕਮਿਟਮੈਂਟ ਵਾਲੇ ਨੇ ਬੰਦੇ ਦੱਸੜ ਤਾਂ ਸਹੀ ਨਾ ਆਸਲਾਰ ਮਨਪ੍ਰੀਤ ਸਿੰਘ ਵਾਲੀ ਸਾਡੇ ਨੂੰ ਬਿਹਾਨੇ ਵਾਲੇ ਇਹ ਤਾਂ ਜਥੇਦਾਰ ਅਪਾਇੰਟ ਕਰਾਉਣ ਲਈ ਕਾਂਗਰਸ ਸਰਕਾਰ ਨੂੰ ਕਹੀ ਜਾਂਦੇ ਸੀ ਉਹ ਕਾਨੂੰਨ ਬਣਾਉਣੇ ਚ ਕੋਈ ਹਿੱਸਾ ਹਾਏ ਹੋਣਗੇ ਪਹਿਲਾਂ ਤਾਂ ਇਹ ਗਵਰਨਮੈਂਟ ਦੀ ਨੀਤੀ ਸਾਫ਼ ਹੋਵੇ ਨਾ ਜਿੰਨੀਆਂ ਵੇਦਵੀਆਂ ਇੰਨਾ ਵੇਲੇ ਹੋਈਆਂ ਨੇ ਰੋਪੜ ਵਾਲੀ ਸੁਲਤਾਨਪੁਰ ਰੋਦੀ ਵਾਲੀ ਖਾਤਾਤੇ ਬੇਜਗੀਆਂ ਹੋਈਆਂ ਨੇ ਇੱਕ ਬੇਦਵੀ ਦੇ ਵਿੱਚ ਵੀ ਇਹਨਾਂ ਨੇ ਕੋਈ ਗੱਲ ਨਤੀਜੇ ਨਹੀਂ ਲਾਈ। ਰੋਪੜਾੜੀ ਚ ਬੰਦਾ ਡਿਊਟੀ ਤੋਂ ਆਕੇ ਕਾਰ ਕੱਪੜੇ ਬਦਲਕੇ ਸੜੇ ਜੁੱਤੀਆਂ ਜਾਕੇ ਗੁਰਦੁਆਰੇ ਸਾਹਿਬ ਬੇਦਵੀ ਕਰਕੇ ਜਾਂਦਾ ਉਹ ਫੜਿਆ ਜਾਂਦਾ ਮਾਨਸਾ ਜੇਲ੍ਹ ਭੇਜਿਆ ਜਾਂਦਾ ਮਾਰਿਆ ਜਾਂਦਾ ਅੱਜ ਤੱਕ ਦੱਸਿਆ ਹੀ ਨਹੀਂ ਉਹ ਕੌਣ ਸੀ। ਉਹਦੇ ਮਗਰ ਸ਼ਕਤੀ ਕੌਣ ਸੀ? ਸੁਲਤਾਨਪੁਰ ਲੋਧੀ ਅਖੰਡ ਪਾਟ ਸਾਹਿਬ ਖੰਡਰ ਹੋਇਆ ਗੋਲੀਆਂ ਚੱਲੀਆਂ ਉੱਥੇ ਪਰਚਾ ਕੋਈ ਨਹੀਂ। ਸੋ ਇਹ ਸਰਕਾਰ ਜਿੱਥੇ ਨੀਅਤ ਨਾ ਠੀਕ ਹੋਵੇ ਉਥੇ ਨੀਤੀ ਕਦੇ ਵੀ ਨਹੀਂ ਠੀਕ ਹੁੰਦੀ ਸਰ ਇੱਕ ਸ਼ਰੋਨੀ ਅਕਾਲੀ ਤੋਂ ਵੱਲੋਂ ਜਿਹੜਾ ਕੰਪਨੀ ਤੇ ਐਲੀਗੇਸ਼ਨਸ ਲਗਾਏ ਗਏ ਨੇ ਫੋਰ ਇਨਕੋਇਟੀਜ਼ ਐਂਡ ਫੋਰ ਨਾਟ ਅੰਡਰਸਟੈਂਡਿੰਗ ਅਗੇਂਸਟ दैट ਪੁਲੀਟਿਕ ਪੁਦਰੋ ਅਿਆਲੀ ਵੱਲੋਂ ਇਹ ਕਿਹਾ ਗਿਆ ਹੈ ਕਿ ਮੈਂ ਰੈਗੂਲਰਲੀ ਆਪੋਸ ਕਰ ਰਿਹਾ ਤੇ ਮੇਰਾ 151 ਇਸ ਲੈਟਰ ਕੌਂਸਿਲੈਂਟਰ ਆ ਰਿਹਾ ਹੈ ਦੇਖੋ ਸਰ ਸਰਦਾਰ ਮਾਨਪ੍ਰੀਤ ਸਿੰਘ ਿਆਲੀ ਨੂੰ ਇਹ ਗੱਲ ਨਹੀਂ ਸੀ ਕਹਿਣੀ ਥੇ ਕਿਉਂਕਿ ਸਰਦਾਰ ਮਾਨਪ੍ਰੀਤ ਸਿੰਘ ਿਆਲੀ ਆਲਰੇਡੀ ਇਸ ਸਰਕਾਰ ਤੋਂ ਬੜੀ ਵੱਡੀ ਫੇਵਰ ਲੈ ਚੁੱਕਾ ਜਿਹੜੀ ਅਵੰਤਾ ਕਲੋਨੀ ਬਣਾਈ ਹੈ ਗਏ ਹੋ ਤੁਸੀਂ ਉੱਥੇ ਨਹਿਰ ਦੇ ਨਾਲ ਸਰਕਾਰ ਨੇ ਸਪੈਸ਼ਲ ਪਰਮਿਸ਼ਨ ਦੇ ਕੇ ਗਵਰਨਮੈਂਟ ਪ੍ਰਾਪਰਟੀ ਤੇ ਉਹਨੂੰ ਆਪਣੀ ਰੋਡ ਬਣਾਉਣ ਦੀ ਇਜਾਜ਼ਤ ਦਿੱਤੀ ਹੈ ਦੂਸਰੀ ਗੱਲ ਸਰਦਾਰ ਮਨਪ੍ਰੀਤ ਸਿੰਘ ਵਾਲੀ ਨੂੰ ਇਹ ਵੀ ਪਬਲਿਕ 'ਚ ਕਮੂਨਿਕੇਟ ਕਰਨਾ ਪਊਗਾ ਡਿਕਲੇਅਰ ਕਰਨਾ ਪਊ ਕਿ ਮਾਨਯੋਗ ਮੁੱਖ ਮੰਤਰੀ ਫਲੋਰ ਆਫ ਹਾਊਸ ਤੇ ਕਹਿੰਦੇ ਆ ਕਿ ਮੈਨੂੰ ਮਨਪ੍ਰੀਤ ਸਿੰਘ ਵਾਲੀ ਦਾ ਸਭ ਕੁਝ ਪਤਾ ਹੈ ਜਿੰਨੇ ਪੈਸੇ ਲੈਂਦਾ ਉਹਨੇ ਦੀ ਰਜਿਸਟਰੀ ਕਰਾਉਂਦਾ ਵੱੱਤ ਨਹੀਂ ਲੈਂਦਾ ਘੱਟ ਨਹੀਂ ਲੈਂਦਾ ਤੇ ਲੁਧਿਆਣਾ ਵੈਸਟ ਦੀ ਇਲੈਕਸ਼ਨ ਉਹ ਕਹਿੰਦਾ ਮੇਰੇ ਕੋਲੇ ਤਾਂ ਚਿੱਠਾ ਜਦੋਂ ਮਰਜੀ ਖੋਲ ਦਵਾ ਐਂਡ ਜਿਹੜੀ ਸਭ ਤੋਂ ਵੱਡੀ ਗੱਲ ਸਾਡੇ ਤਾਂ ਉਹ ਮਿੱਤਰ ਨੇ ਸਾਖੂਰਪ੍ਰੀਤ ਸਿੰਘ ਗਿੱਲ ਡੀਆਈਜੀ ਜਿਹੜੇ ਰਿਟਾਇਰ ਹੋਏ ਨੇ ਇਹਦੇ ਕੁੜਮ ਨੇ ਇਹਨਾਂ ਦਾ ਬੇਟਾ ਉਹਨਾਂ ਦੀ ਬੇਟੀ ਨੂੰ ਵਿਆਹਿਆ ਆ ਇਹ ਸਰਦਾਰ ਗੁਰਪ੍ਰੀਤ ਸਿੰਘ ਗਿੱਲ ਇੱਕ ਨਾਨ ਪੋਲੀਟਿਕਲ ਬੰਦਾ ਹੈ ਤੋਂ ਓਟ ਪਿੰਡ ਦੇ ਪਟਿਆਲੇ ਰਹਿਐ ਔਰ ਲੁਧਿਆਣਾ वेस्ट ਦੀ ਇਲੈਕਸ਼ਨ ਵਿੱਚ ਲੁਧਿਆਣੇ ਆ ਕੇ ਆਮ ਆਦਮੀ ਪਾਰਟੀ ਕੋ ਜੋਇਨ ਕਰਦੇ ਨੇ ਦੱਸਣ ਕਿਉਂ ਉਹ ਮਾਨਪ੍ਰੀਤ ਸਿੰਘ ਦੇ ਨੋਮਿਨੇ ਸੀਗੇ ਉਹਨਾਂ ਨੂੰ ਅੱਗੇ ਕਰਕੇ ਉਹਨੇ ਆਪਣੀ ਹਾਜ਼ਰੀ ਲਵਾ دی۔ ਔਰ ਕੁਝ ਨਹੀਂ ਕੀਤਾ। ਸੋ ਇਸ ਕਰਕੇ 41 ਸਾਹਿਬ ਨੂੰ ਤਾਂ ਇੱਕੋ ਹੀ ਬੇਨਤੀ ਹੈ ਕਿ 41 ਸਾਹਿਬ ਨੋਟ ਬਹੁਤ ਬਣ ਗਿਆ ਹੁਣ ਸਾਹਮਣੇ ਦੀ ਲੋੜ ਹੈ। ਇਹ ਕੰਮ ਹੁੰਦੇ ਆ ਫੱਕਰਾ ਦੇ ਜਿਹੜੀ ਪੋਲਿਟਿਕਸ ਹੈ ਇਹ ਪੈਸੇ ਆਣਿਆਂ ਦੀ ਗੇਮ ਨਹੀਂ ਕਿ ਤੁਹਾਡੇ ਬੜੇ ਸਰਕਾਰ ਕੋਲ ਤਾਂ ਹੁੰਦਾ ਹੈ ਸ਼ਿਕਾਂਤ ਦੇ ਕਿਚਣਾਂ ਲੈ ਸਾਧਾ ਦੇ ਤੁਹਾਨੂੰ ਹਰ ਬੰਦਾ ਜਾਣਦਾ ਕਿਹੜਾ ਰਜਿਸਟਰੀ ਪੂਰੇ ਮੁੱਲ ਤੇ ਪੜ੍ਹਨਾ ਹੁੰਦਾ ਸੋ ਇਸ ਕਰਕੇ ਉਹਨਾਂ ਬਾਰੇ ਤਾਂ ਮੈਂ ਕੋਈ ਕਹਿਣਾ ਨਹੀਂ ਚਾਹੁੰਦਾ ਬਾਕੀ ਗੱਲ ਹੈ ਕਿ ਅੱਜ ਦੀ ਜਿਹੜੀ ਸਥਿਤੀ ਹੈ ਪੰਜਾਬ ਨਾ ਕੋਈ ਕਾਨੂੰਨ ਆ ਨਾ ਕੋਈ ਸਰਕਾਰ ਆ ਤੇ ਨਾ ਇੱਥੇ ਕਾਨੂੰਨ ਦਾ ਰਾਜ ਹੈ ਤੇ ਸਰਪੰਚ ਜਿਹੜਾ ਤੁਸੀਂ ਜਿਹੜੀ ਟੌਪਿਕ ਤੇ ਸ਼ੁਰੂ ਕੀਤਾ ਸੀਗਾ ਸਰਪੰਚ ਮਜੀਠੀਆ ਦੇ ਉੱਪਰ ਜਿਹੜੀ ਹੋ ਬਲ ਫਰਦਰ ਤੁਸੀਂ ਕਿਵੇਂ ਸ਼੍ਰੋਮ ਨਿਕਲਦਲ ਕਿਵੇਂ ਦੇਖੋ ਅੱਜ ਦੇ ਯੁੱਗ ਵਿੱਚ ਡੈਮੋਕ੍ਰੈਟਿਕ ਸੈਟਅਪ ਚ ਲੜਾਈ ਦੇ ਦੋ ਢੰਗ ਹੁੰਦੇ ਆ ਪੋਲਿਟੀਕਲ ਪ੍ਰੋਟੈਸਟ ਤੇ ਕਾਨੂੰਨ ਦੀ ਲੜਾਈ ਦੋਨੋਂ ਲੜਾਗੇ ਮੈਸੇਜ ਸਿਰਫ ਇੱਕੋ ਦੇਣਾ ਚਾਹੁੰਦੇ ਆ ਕਿ ਉਹ ਸ਼ਾਇਦ ਇਹ ਸਮੇਂ ਦੇ ਆ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਇਹ ਲੜਾਈ ਇਕੱਲਾ ਲੜ ਰਿਹਾ ਸ਼੍ਰੋਮਣੀ ਅਕਾਲੀ ਦਲ ਸਾਰਾ ਚੇਤਾਨ ਨਾਲ ਖੜਾ ਪੰਜਾਬ ਦਾ ਯੂਥ ਨਾਲ ਖੜਾ ਪੰਜਾਬ ਦਾ ਅਕਾਲੀ ਦਲ ਨਾਲ ਖੜਾ ਸਰ ਵਿਕਰਮ ਸਿੰਘ ਜੀ ਕਮੇਟੀ ਆ ਇੱਕ ਸੋਚ ਨੂੰ ਰਿਪਰੈਜ਼ੈਂਟ ਕਰਦੇ ਆ ਇੱਕ ਕੰਡਿਵੀਜ਼ਨ ਠੀਕ ਜਿਹੜਾ ਟਾਈਟ ਕਰਦੇ ਆ ਰੋਇਦ ਬੰਦ ਕਰ ਰੋਇਦ ਬੰਦ ਕਰ